ਸਤਿ ਸ੍ਰੀ ਅਕਾਲ ਜੀ, VLOG PUNJAB DE ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਪੀਣਾ ਕਰਨ। ਮੈਂ ਕਿਹਾ ਚੱਲ ਸਾਰਿਆਂ ਨਾਲੋਂ ਪਹਿਲਾਂ ਪੀਣਾ ਕਰ ਦੇਣੀ, ਚਾਹ ਪਾਣੀ ਦਾ ਆਪਣਾ ਨਿਬੜ ਗਿਆ ਸੀਗਾ, ਭਾਂਡੇ ਭੁੰਡੇ ਚੱਕਤੇ ਸੀਗੇ, ਸੁੰਬਰਨੇ ਵਾਲਾ ਪਿਆ ਸੀ। ਮੈਂ ਚੱਲ ਪਹਿਲਾਂ ਪੀਣਾ ਕਰ ਦਿੰਦੀ ਹਾਂ, ਫੇਰ ਸੁੰਬਰੂੰਗੀ, ਕਿਉਂਕਿ ਫੇਰ ਪੀਣਾ ਕਰੇ ਤੇ ਫੇਰ ਉਨਾ ਹੀ ਗੰਦ ਪੈ ਜਾਣਾ। ਮੈਂ ਕਿਹਾ ਚੱਲ ਪਹਿਲਾਂ ਪੀਣਾ ਕਰ ਲੈਂਦੀ ਹਾਂ, ਫੇਰ ਸੁੰਬਰ ਸੰਭਰਈਏ ਦਾ ਸਾਰਾ ਨਿਬੇੜੂੰਗੀ। ਅਤੇ ਬਾਕੀ ਪੱਖਾ ਆਪਣਾ ਫਰਾਟਾ ਖਰਾਬ ਹੋ ਗਿਆ ਸੀਗਾ, ਇਹਦੇ ਕਰਕੇ ਮੈਂ ਕੂਲਰ ਲਾ ਲਿਆ। ਮੈਂ ਕਿਹਾ ਚੱਲ ਕੂਲਰ ਨਾਲੇ ਪੀਣਾ ਕਰ ਦੂੰਗੀ, ਅਤੇ ਪੱਖਾ ਚੱਲਦਾ ਨਹੀਂ ਹੈਗਾ, ਪਤਾ ਨਹੀਂ ਕਿਆ ਗੱਲ ਹੋ ਗਈ। ਇਹਦੇ ਕਰਕੇ ਫਿਰ ਮੈਂ ਕੂਲਰ ਨਾਲੇ ਪੀਣਾ ਕਰਨ ਲੱਗ ਗਈ। ਮੈਂ ਕਿਹਾ ਲਾਈਟ ਦਾ ਕਿਆ ਪਤਾ ਹੁੰਦਾ ਕਿਹੜੇ ਟਾਈਮ ਭੱਜ ਜਾਵੇ।
ਜਿਹੜੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਬਾਕੀ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਜੇ ਤੁਸੀਂ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਪੂਰੀ ਪੂਰੀ ਸਪੋਰਟ ਕਰਿਆ ਕਰੋ ਜੀ। ਜਿਹੜੇ ਮੇਰੇ ਵੀਰ ਭੈਣ ਕਮੈਂਟ ਕਰਦੇ ਆ ਜੀ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਜੀ। ਪੀਣੇ ਦਾ ਆਪਣਾ ਨਿਬੜ ਗਿਆ ਸੀਗਾ, ਫਿਰ ਮੈਂ ਪੀਣੇ ਦਾ ਕਰਕੇ ਫਿਰ ਮੈਂ ਰੋਟੀ ਪਾਣੀ ਦਾ ਕਰਿਆ। ਰੋਟੀ ਪਾਣੀ ਦਾ ਕਰਕੇ ਅਤੇ ਬਾਕੀ ਝਾੜੂ ਲਾਇਆ ਕਮਰੇ, ਝਾੜੂ ਲਾ ਕੇ ਫਿਰ ਮੈਂ ਲਸਣ 'ਚ ਆਈ ਸੁਆਹ ਪਾਉਣ। ਮੈਂ ਕਿਹਾ ਚੱਲ ਲਸਣ 'ਚ ਸੁਆਹ ਪਾ ਦਿੰਦੀ ਹਾਂ। ਕਈ ਦਿਨ ਹੋ ਗਏ ਲਸਣ ਗੁੱਡ ਤਾਂ ਦਿੱਤਾ ਸੀਗਾ, ਸੁਆਹ ਇਕੱਠੀ ਨਹੀਂ ਸੀ ਹੋਈ। ਮੈਂ ਕਿਹਾ ਚੱਲ ਤਿੰਨ ਚਾਰ ਦਿਨ ਦੀ ਸੁਆਹ ਇਕੱਠੀ ਕਰਕੇ ਵੀ ਫਿਰ ਮੈਂ ਲਸਣ 'ਚ ਸੁਆਹ ਪਾ ਦੂੰਗੀ। ਲਸਣ ਸੁਆਹ ਬਾਹਰ ਰੱਖੀ ਹੋਈ ਸੀਗੀ, ਇਹਦੇ ਕਰਕੇ ਮਾੜੀ ਜਿਹੀ ਗਿੱਲੀ ਆ। ਚਲੋ ਮੈਂ ਕਿਹਾ ਪਾ ਦਿੰਦੀ ਹਾਂ ਲਸਣ 'ਚ, ਧੁੱਪਾਂ ਲੱਗੂਗੀ, ਸੁੱਕ ਜੂਗੀ।
ਇਹ ਵੀ ਸਾਰੇ।
ਚਲੋ ਜੀ, ਆਪਾਂ ਸੁਆਹ ਪਾਤੀ ਸੀਗੀ। ਸੁਆਹ ਪਾ ਕੇ ਬਾਕੀ ਤੀਏ ਪਹਿਰ ਦੇ ਤਿੰਨ ਵਜੇ ਆਪਾਂ ਪਸ਼ੂਆਂ ਨੂੰ ਕੱਖ ਕੁੱਖ ਪਾਤੇ ਸੀ। ਕੱਖ ਪਾ ਕੇ ਅਤੇ ਬਾਕੀ ਉਹਨਾਂ ਨੂੰ ਪੱਕੇ ਬੰਨ੍ਹ ਕੇ ਫਿਰ ਮੈਂ ਕਿਹਾ ਚੱਲ ਹੁਣ ਸਬਜ਼ੀ ਚੀਰ ਲੈਂਦੀ ਹਾਂ ਅਤੇ ਬਾਕੀ ਟਾਈਮ ਨਾਲ ਸਬਜ਼ੀ ਚੀਰ ਕੇ ਰੱਖ ਲੈਂਦੀ ਹਾਂ, ਫਿਰ ਇੱਕੋ ਲਗਤ ਹਨੇਰਾ ਹੋ ਜਾਂਦਾ, ਉੱਧਰ ਡੰਗਰਾਂ ਦਾ ਮੈਂਸ ਮੂਸ ਚੋਣ ਦਾ ਹੋ ਜਾਂਦਾ। ਮੈਂ ਕਿਹਾ ਚੱਲ ਪਹਿਲਾਂ ਸਬਜ਼ੀ ਸੁਬਜ਼ੀ ਚੀਰ ਕੇ ਰੱਖ ਲੈਂਦੀ ਹਾਂ, ਮੈਂਸ ਚੋ ਕੇ ਆ ਕੇ ਫਿਰ ਮੈਂ ਸਬਜ਼ੀ ਨੂੰ ਤੜਕਾ ਲਾ ਦੂੰਗੀ। ਲਓ ਜੀ, ਵੀਡੀਓ ਦਾ ਐਂਡ ਇੱਥੇ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।